ਸੋ ਇਸ ਵੇਲੇ ਦੀ ਵੱਡੀ ਖਬਰ ਜੋ ਕਿ ਸਾਹਮਣੇ ਆ ਰਹੀ ਹੈ, ਜਲੰਧਰ ਦੀ ਜਿਮਨੀ ਚੋਣਾਂ ਨੂੰ ਮੱਦੇਨਜ਼ਰ ਸੀਐਮ ਭਗਵੰਤ ਮਾਨ ਸਾਹਿਬ ਜਿਹੜੇ ਕਿ ਹੁਣ ਕਿਰਾਏ ਦੇ ਮਕਾਨ ਤੇ ਰਹਿਣਗੇ ਪਰਿਵਾਰ ਸਮੇਤ ਜਲੰਧਰ ਦੇ ਵਿੱਚ। ਸੋ ਜਿਹੜਾ ਕੀ ਹੈ, ਇਹ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤੇਰਾਂ ਬਟਾ ਤੇਰਾਂ ਲੈ ਕੇ ਆਉਣ ਦੀ ਗੱਲ ਕੀਤੀ ਜਾ ਰਹੀ ਸੀ ਭਗਵੰਤ ਮਾਨ ਸਾਹਿਬ ਵੱਲੋਂ, ਤੋਂ ਕਿਤੇ ਨਾ ਕਿਤੇ ਰਿਜ਼ਲਟ ਜਿਹੜਾ ਜਿਹੜਾ ਦੇਖਣ ਨੂੰ ਮਿਲਿਆ, ਉਸ ਤੋਂ ਲੱਗਦਾ ਸ਼ਾਇਦ ਐਟਮ ਘਬਰਾਏ ਹੋਏ ਦੇਖ ਕੇ ਐਟਮ ਜਲੰਧਰ ਦੇ ਵਿੱਚ ਖੁਦ ਸੀਐਮ ਭਗਵੰਤ ਮਾਨ ਜਿਹੜੇ ਕੀ ਆ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਕਿਰਾਏ ਦੇ ਮਕਾਨ ਤੇ ਰਹਿ ਕੇ ਉੱਥੇ ਜਿਮਨੀ ਚੋਣਾਂ ਲੜਨਗੇ ਜਾਂ ਲੜਾਉਣਗੇ। ਸੋ ਇਹ ਵੱਡੀਆਂ ਗੱਲ ਐਟਮ ਜਿਹੜੀ ਅਪਡੇਟ ਸਾਹਮਣੇ ਆ ਰਹੀ ਆ, ਜਿਮਨੀ ਚੋ ਚੋਣਾਂ ਦੇ ਮੱਦੇਨਜ਼ਰ ਇਹ ਫੈਸਲਾ ਲਿੱਤਾ ਗਿਆ ਆ। ਸੋ ਰਿਜ਼ਲਟ ਜਿਹੜੇ ਕੀ ਆ ਤੁਸੀਂ ਦੇਖ ਹੀ ਲਿੱਤੇ ਆ ਕਿ ਜਿਹੜੇ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਸਾਹਮਣੇ ਆਏ ਨੇ, ਉਹਨੂੰ ਲੱਗਦਾ ਦੇਖਦੇ ਹੋਏ ਇੱਕ ਵੱਡਾ ਫੈਸਲਾ ਲਿੱਤਾ ਗਿਆ, ਜਲੰਧਰ ਦੇ ਵਿੱਚ ਪਰਿਵਾਰ ਸਮੇਤ ਭਗਵੰਤ ਮਾਨ ਸਾਹਿਬ ਰਹਿਣਗੇ। ਸੋ ਇੱਕ ਵੱਡੀ ਗੱਲ ਸਾਹਮਣੇ ਨਜ਼ਰ ਆ ਰਹੀ ਹੈ ਇਸ ਟਾਈਮ ਜਲੰਧਰ ਤੋਂ, ਜਿਹੜਾ ਕੀ ਹੈ ਜਿਮਨੀ ਚੋਣਾਂ ਦੇ ਮੱਦੇਨਜ਼ਰ ਭਗਵੰਤ ਸਾਹਿਬ ਵੱਲੋਂ ਇੱਕ ਵੱਡਾ ਫੈਸਲਾ ਲਿੱਤਾ ਗਿਆ। ਤੁਹਾਡਾ ਕੀ ਕਹਿਣਾ ਆ ਇਸ ਬਾਰੇ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਸੋ ਇਸ ਵੇਲੇ ਦੀ ਵੱਡੀ ਖਬਰ ਜੋ ਕਿ ਸਾਹਮਣੇ ਆ ਰਹੀ ਹੈ, ਜਲੰਧਰ ਦੀ ਜਿਮਨੀ ਚੋਣਾਂ ਨੂੰ ਮੱਦੇਨਜ਼ਰ ਸੀਐਮ ਭਗਵੰਤ ਮਾਨ ਸਾਹਿਬ ਜਿਹੜੇ ਕਿ ਹੁਣ ਕਿਰਾਏ ਦੇ ਮਕਾਨ ਤੇ ਰਹਿਣਗੇ ਪਰਿਵਾਰ ਸਮੇਤ ਜਲੰਧਰ ਦੇ ਵਿੱਚ। ਸੋ ਜਿਹੜਾ ਕੀ ਹੈ, ਇਹ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤੇਰਾਂ ਬਟਾ ਤੇਰਾਂ ਲੈ ਕੇ ਆਉਣ ਦੀ ਗੱਲ ਕੀਤੀ ਜਾ ਰਹੀ ਸੀ ਭਗਵੰਤ ਮਾਨ ਸਾਹਿਬ ਵੱਲੋਂ, ਤੋਂ ਕਿਤੇ ਨਾ ਕਿਤੇ ਰਿਜ਼ਲਟ ਜਿਹੜਾ ਜਿਹੜਾ ਦੇਖਣ ਨੂੰ ਮਿਲਿਆ, ਉਸ ਤੋਂ ਲੱਗਦਾ ਸ਼ਾਇਦ ਐਟਮ ਘਬਰਾਏ ਹੋਏ ਦੇਖ ਕੇ ਐਟਮ ਜਲੰਧਰ ਦੇ ਵਿੱਚ ਖੁਦ ਸੀਐਮ ਭਗਵੰਤ ਮਾਨ ਜਿਹੜੇ ਕੀ ਆ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਕਿਰਾਏ ਦੇ ਮਕਾਨ ਤੇ ਰਹਿ ਕੇ ਉੱਥੇ ਜਿਮਨੀ ਚੋਣਾਂ ਲੜਨਗੇ ਜਾਂ ਲੜਾਉਣਗੇ। ਸੋ ਇਹ ਵੱਡੀਆਂ ਗੱਲ ਐਟਮ ਜਿਹੜੀ ਅਪਡੇਟ ਸਾਹਮਣੇ ਆ ਰਹੀ ਆ, ਜਿਮਨੀ ਚੋ ਚੋਣਾਂ ਦੇ ਮੱਦੇਨਜ਼ਰ ਇਹ ਫੈਸਲਾ ਲਿੱਤਾ ਗਿਆ ਆ। ਸੋ ਰਿਜ਼ਲਟ ਜਿਹੜੇ ਕੀ ਆ ਤੁਸੀਂ ਦੇਖ ਹੀ ਲਿੱਤੇ ਆ ਕਿ ਜਿਹੜੇ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਸਾਹਮਣੇ ਆਏ ਨੇ, ਉਹਨੂੰ ਲੱਗਦਾ ਦੇਖਦੇ ਹੋਏ ਇੱਕ ਵੱਡਾ ਫੈਸਲਾ ਲਿੱਤਾ ਗਿਆ, ਜਲੰਧਰ ਦੇ ਵਿੱਚ ਪਰਿਵਾਰ ਸਮੇਤ ਭਗਵੰਤ ਮਾਨ ਸਾਹਿਬ ਰਹਿਣਗੇ। ਸੋ ਇੱਕ ਵੱਡੀ ਗੱਲ ਸਾਹਮਣੇ ਨਜ਼ਰ ਆ ਰਹੀ ਹੈ ਇਸ ਟਾਈਮ ਜਲੰਧਰ ਤੋਂ, ਜਿਹੜਾ ਕੀ ਹੈ ਜਿਮਨੀ ਚੋਣਾਂ ਦੇ ਮੱਦੇਨਜ਼ਰ ਭਗਵੰਤ ਸਾਹਿਬ ਵੱਲੋਂ ਇੱਕ ਵੱਡਾ ਫੈਸਲਾ ਲਿੱਤਾ ਗਿਆ। ਤੁਹਾਡਾ ਕੀ ਕਹਿਣਾ ਆ ਇਸ ਬਾਰੇ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਸੋ ਇਸ ਵੇਲੇ ਦੀ ਵੱਡੀ ਖਬਰ ਜੋ ਕਿ ਸਾਹਮਣੇ ਆ ਰਹੀ ਹੈ, ਜਲੰਧਰ ਦੀ ਜਿਮਨੀ ਚੋਣਾਂ ਨੂੰ ਮੱਦੇਨਜ਼ਰ ਸੀਐਮ ਭਗਵੰਤ ਮਾਨ ਸਾਹਿਬ ਜਿਹੜੇ ਕਿ ਹੁਣ ਕਿਰਾਏ ਦੇ ਮਕਾਨ ਤੇ ਰਹਿਣਗੇ ਪਰਿਵਾਰ ਸਮੇਤ ਜਲੰਧਰ ਦੇ ਵਿੱਚ। ਸੋ ਜਿਹੜਾ ਕੀ ਹੈ, ਇਹ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤੇਰਾਂ ਬਟਾ ਤੇਰਾਂ ਲੈ ਕੇ ਆਉਣ ਦੀ ਗੱਲ ਕੀਤੀ ਜਾ ਰਹੀ ਸੀ ਭਗਵੰਤ ਮਾਨ ਸਾਹਿਬ ਵੱਲੋਂ, ਤੋਂ ਕਿਤੇ ਨਾ ਕਿਤੇ ਰਿਜ਼ਲਟ ਜਿਹੜਾ ਜਿਹੜਾ ਦੇਖਣ ਨੂੰ ਮਿਲਿਆ, ਉਸ ਤੋਂ ਲੱਗਦਾ ਸ਼ਾਇਦ ਐਟਮ ਘਬਰਾਏ ਹੋਏ ਦੇਖ ਕੇ ਐਟਮ ਜਲੰਧਰ ਦੇ ਵਿੱਚ ਖੁਦ ਸੀਐਮ ਭਗਵੰਤ ਮਾਨ ਜਿਹੜੇ ਕੀ ਆ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਕਿਰਾਏ ਦੇ ਮਕਾਨ ਤੇ ਰਹਿ ਕੇ ਉੱਥੇ ਜਿਮਨੀ ਚੋਣਾਂ ਲੜਨਗੇ ਜਾਂ ਲੜਾਉਣਗੇ। ਸੋ ਇਹ ਵੱਡੀਆਂ ਗੱਲ ਐਟਮ ਜਿਹੜੀ ਅਪਡੇਟ ਸਾਹਮਣੇ ਆ ਰਹੀ ਆ, ਜਿਮਨੀ ਚੋ ਚੋਣਾਂ ਦੇ ਮੱਦੇਨਜ਼ਰ ਇਹ ਫੈਸਲਾ ਲਿੱਤਾ ਗਿਆ ਆ। ਸੋ ਰਿਜ਼ਲਟ ਜਿਹੜੇ ਕੀ ਆ ਤੁਸੀਂ ਦੇਖ ਹੀ ਲਿੱਤੇ ਆ ਕਿ ਜਿਹੜੇ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਸਾਹਮਣੇ ਆਏ ਨੇ, ਉਹਨੂੰ ਲੱਗਦਾ ਦੇਖਦੇ ਹੋਏ ਇੱਕ ਵੱਡਾ ਫੈਸਲਾ ਲਿੱਤਾ ਗਿਆ, ਜਲੰਧਰ ਦੇ ਵਿੱਚ ਪਰਿਵਾਰ ਸਮੇਤ ਭਗਵੰਤ ਮਾਨ ਸਾਹਿਬ ਰਹਿਣਗੇ। ਸੋ ਇੱਕ ਵੱਡੀ ਗੱਲ ਸਾਹਮਣੇ ਨਜ਼ਰ ਆ ਰਹੀ ਹੈ ਇਸ ਟਾਈਮ ਜਲੰਧਰ ਤੋਂ, ਜਿਹੜਾ ਕੀ ਹੈ ਜਿਮਨੀ ਚੋਣਾਂ ਦੇ ਮੱਦੇਨਜ਼ਰ ਭਗਵੰਤ ਸਾਹਿਬ ਵੱਲੋਂ ਇੱਕ ਵੱਡਾ ਫੈਸਲਾ ਲਿੱਤਾ ਗਿਆ। ਤੁਹਾਡਾ ਕੀ ਕਹਿਣਾ ਆ ਇਸ ਬਾਰੇ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ।